ਤਾਂ P M E T paper ਦੇ ਵਿੱਚ ਧੋਖਾਧੜੀ ਮਾਮਲੇ ਦੇ ਵਿੱਚ ਸਾਰੇ ਮੁਲਜ਼ਮ ਬਰੀ ਕਰ ਦਿੱਤੇ ਗਏ ਨੇ। ਅ, ਅਦਾਲਤ ਨੇ ਸਾਢੇ ਸੋਲਾਂ ਸਾਲ ਪੁਰਾਣੇ ਮਾਮਲੇ ਦੇ ਵਿੱਚ ਬਰੀ ਕੀਤਾ ਹੈ। ਹਾਲਾਂਕਿ ਜਿਸ ਹਿਸਾਬ ਦੇ ਨਾਲ ਕਈ ਪੱਖ ਸੀ ਜਿਹੜੇ ਉਹ ਸਾਹਮਣੇ ਆਏ, ਉਸ ਦੇ ਮੱਦੇਨਜ਼ਰ ਅ, ਕਾਫੀ ਲੰਮਾ ਸਮਾਂ ਜਿਹੜਾ ਇਹ ਕੇਸ ਚੱਲਿਆ। ਤਾਂ ਹੁਣ ਅਪਡੇਟ ਮਿਲ ਰਹੀ ਹੈ ਇਸ ਕੇਸ ਨੂੰ ਲੈ ਕੇ। P M E T paper ਦੇ ਵਿੱਚ ਧੋਖਾਧੜੀ ਮਾਮਲੇ ਦੇ ਵਿੱਚ ਸਾਰੇ ਮੁਲਜ਼ਮ ਬਰੀ ਹੋ ਚੁੱਕੇ ਨੇ। ਸੋ ਸਾਢੇ ਸੋਲਾਂ ਸਾਲ ਪੁਰਾਣੇ ਮਾਮਲੇ ਦੇ ਵਿੱਚ ਦੋਸ਼ਾਂ ਤੋਂ ਬਰੀ ਕੀਤਾ ਸਾਰਿਆਂ ਨੂੰ। ਸਬੂਤਾਂ ਦੀ ਘਾਟ ਦੱਸਿਆ ਜਾ ਰਿਹਾ ਮੁੱਖ ਕਾਰਨ। ਸਬੂਤਾਂ ਦੀ ਘਾਟ ਕਾਰਨ ਤਰਵੰਜਾ ਲੋਕਾਂ ਨੂੰ ਬਰੀ ਕੀਤਾ ਗਿਆ। ਉਮੀਦਵਾਰਾਂ ਵੱਲੋਂ ਪ੍ਰੀਖਿਆਵਾਂ ਦੂਜੇ ਲੋਕਾਂ ਤੋਂ ਕਰਵਾਉਣ ਦਾ ਇਲਜ਼ਾਮ ਸੀ। ਐਸਆਈਟੀ ਨੇ ਸਾਲ ਵੀਹ ਸੌ ਗਿਆਰਾਂ ਦੇ ਵਿੱਚ ਛਪੰਜਾ ਲੋਕਾਂ ਨੂੰ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਸੀ। ਵਕੀਲ ਮੁਤਾਬਕ ਮਾਮਲੇ ਦੇ ਵਿੱਚ ਨਾਮਜ਼ਦ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਮੁਲਜ਼ਮ ਨੂੰ ਅਦਾਲਤ ਨੇ ਭਗੌੜਾ ਕਰਾਰ ਐਲਾਨਿਆ ਹੋਇਆ ਸੀ।
F I R ਦੋ ਸੌ ਬਾਈ of ਦੋ ਹਜ਼ਾਰ ਅੱਠ, P S A T Faridkot. ਇਸ ਕੇਸ ਦੇ ਵਿੱਚ ਪੀਐਮਟੀ ਦਾ ਐਗਜ਼ਾਮ ਹੋਇਆ ਸੀਗਾ ਦੋ ਹਜ਼ਾਰ ਅੱਠ ਦੇ ਵਿੱਚ। ਉਹਦੇ ਚ ਬੰਗਲਿੰਗ ਹੋਈ ਸੀ, ਇੰਪਰਸੋਨੇਸ਼ਨ ਹੋਈ ਸੀ ਵੀ ਸਟੂਡੈਂਟਸ ਦੀ ਜਗ੍ਹਾ ਤੇ ਕੋਈ ਹੋਰ ਆ ਕੇ ਪੇਪਰ ਦੇ ਕੇ ਚਲੇ ਗਏ ਆ। ਉਹਦੇ ਮਸਲੇ 'ਚ ਇਹ ਮੁਕੱਦਮਾ ਦਰਜ ਹੋਇਆ ਸੀਗਾ ਦੋ ਹਜ਼ਾਰ ਅੱਠ ਦੇ ਵਿੱਚ ਔਰ ਇਸ ਕੇਸ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਤਕਰੀਬਨ ਚਲਾਨ ਪੇਸ਼ ਕੀਤਾ ਗਿਆ, ਜਿਹਦਾ ਫੈਸਲਾ ਕੱਲ ਮਾਨਯੋਗ ਅਦਾਲਤ ਮੈਡਮ ਸੋਹੀ ਦੀ ਕੋਰਟ 'ਚ ਹੋਇਆ ਤੇ ਸਾਰੇ ਦੋਸ਼ੀ ਬਰੀ ਕਰ ਦਿੱਤੇ ਗਏ।